ਆਹ ਦੇਖੋ ਪਿਆਨੋ, ਆਹ ਦੇਖੋ ਕਿੰਨੀ ਵਧੀਆ ਚੀਜ਼ ਹਨਾ, ਪੁਰਾਣੇ ਜ਼ਮਾਨਿਆਂ ਦੀ ਬ- ਬਣੀ ਹੋਈ ਇੱਥੇ ਰੱਖੀ ਗਈ।
ਗਾਇਸ, ਤੁਸੀਂ ਦੇਖ ਸਕਦੇ ਹੋ ਇਹ ਪੱਖਾ ਬਹੁਤ ਜ਼ਿਆਦਾ ਭਾਰਾ।
ਘੱਟ ਤੋਂ ਘੱਟ ਗਾਇਸ ਇਹ ਜਿਹੜਾ ਪੱਖਾ ਨਾ ਵੀਹ ਕਿਲੋ ਦਾ ਤਾਂ ਹੋਣਾ ਵਾ। ਤੇ ਤੁਸੀਂ ਦੇਖ, ਹਾਂਜੀ ਗਾਇਸ, ਆਹ ਦੇਖੋ ਪੱਖਾ, ਇਹ ਮੈਂ ਚੱਕ ਕੇ ਦੇਖਾਂ ਭਾਰਾ ਕਿੰਨਾ। ਉਹ ਦਿਮਾਗ ਵੇਖੋ ਕਿੰਨਾ ਵੀ। ਆਹ ਦੇਖੋ, ਆਹ ਲੌਕ ਕਿਹੜੇ ਟਾਈਪ ਦਾ ਲੱਗਾ ਹੋਇਆ, ਇਹਨੂੰ ਨੱਪਾਂਗੇ ਤੇ ਫੇਰ ਹੀ ਇਹ ਅੰਦਰੋਂ ਖੁੱਲੇਗਾ। ਸੋ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਤੁਸੀਂ ਮੈਨੂੰ ਸੈਂਟਾ ਵਾਲੀ ਡਰੈਸ 'ਚ ਵੇਖ ਰਹੇ ਜੀ। ਤੇ ਆਪਣਾ ਪੱਚੀ ਦਸੰਬਰ ਨੇੜੇ ਆ ਰਿਹਾ, ਅੱਜ ਤਾਂ ਉੱਨੀ ਤਰੀਕ ਹੈ ਤੇ ਆਪਾਂ ਕ੍ਰਿਸਮਸ ਤੇ ਪ੍ਰੋਗਰਾਮ ਕਰ ਰਹੇ ਹੁੰਨੇ।
ਆਈ ਇੱਧਰ ਆ।
ਤੇ ਅੱਜ ਆਪਾਂ ਆਏ ਹੋਏ ਆ ਫਿਰੋਜ਼ਪੁਰ। ਫਿਰੋਜ਼ਪੁਰ ਹੈਗੀ ਜੀ ਆਪਣੀ ਸ਼ੋਭਾ ਯਾਤਰਾ, ਉੱਥੇ ਅੱਜ ਆਪਾਂ ਆਏ ਆ। ਉੱਥੇ ਆਪਾਂ ਨੂੰ ਇਨਵਾਈਟ ਕੀਤਾ ਸੀਗਾ ਆਪਣਾ ਆ ਜਿਹੜਾ ਗਿੱਪੀ ਤੇ ਬਾਕੀ ਆ ਜਿਹੜੀ ਸੈਂਟਾ ਕਲੌਸ ਹੈਗੀ ਤੇ ਬਾਕੀ ਆਪਣੀ ਜਿਹੜੀ ਪੂਰੀ ਟੀਮ ਹੈ ਉਹ ਵੀ ਇੱਧਰ ਉੱਧਰ ਫਿਰਦੀ ਲੱਗੀ।
ਕੱਲੀ ਮੇਰੀ ਜੈਕਟ ਹੈ ਉਹਦੇ ਵਿੱਚ, ਉਹ ਮੈਂ ਗੱਡੀ 'ਚ ਰੱਖ ਗੱਡੀ 'ਚ ਰੱਖ ਆਂਦਾ ਮੈਂ।
ਉਹ ਪਿੱਛੇ ਭੰਗੜੇ ਵਾਲੇ ਆਏ ਹੋਏ। ਬਹੁਤ ਵਧੀਆ ਇਹ ਸ਼ੋਭਾ ਯਾਤਰਾ ਹੋਣ ਵਾਲੀ ਏ ਤੇ ਵਲੌਗ ਨਾਲ ਇਹ ਵੀ ਕੰਟੀਨਿਊ ਬਣੇ ਰਿਹਾ ਜੇ। ਹਾਂਜੀ ਗਾਇਸ, ਆਪਣੀ ਹੈਗੀ ਟੀਮ ਆ ਨੇਪਾਲਣ ਤੇ ਆ ਦੂਸਰੀ ਬਿੱਲੋ ਰਾਣੀ।
ਓਏ ਵੀਰੇ, ਮੈਨੂੰ ਨੇਪਾਲਣ ਥੋੜਾ ਹੈ।
ਤੇ ਗਾਇਸ ਆਪਾਂ ਜਿੱਥੇ ਆਏ ਹਾਂ, ਇਹ ਹੈਗੀ ਜੀ ਫਿਰੋਜ਼ਪੁਰ ਦੀ ਸਭ ਤੋਂ ਪੁਰਾਣੀ ਚਰਚ, ਅੰਗਰੇਜ਼ਾਂ ਦੇ ਟਾਈਮ ਤੇ ਬਣੀ ਹੋਈ ਹੈ ਹਨਾ। ਤੇ ਉੱਪਰ ਉਹ ਤੁਸੀਂ ਦੇਖੋ ਕਿੰਨਾ ਵਧੀਆ ਸੋਹਣਾ ਬਣਿਆ। ਤੇ ਆ ਆਪਣੇ ਨਾਲ ਜਿਹੜੀ ਆਪਣੀ ਟੀਮ ਹੈ, ਛੋਟੇ ਮੋਟੇ ਬੱਚੇ ਆਪਣੇ। ਤੇ ਆ ਵੇਖੋ ਤੁਸੀਂ ਕੰਸਟਰਕਸ਼ਨ ਵੇਖੋ ਕਿੰਨੀ ਵਧੀਆ ਕੀਤੀ ਗਈ ਹਨਾ। ਤੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਦੋਂ ਹਨਾ ਇਹ ਬਣਾਉਂਦੇ ਹੁੰਦੇ ਸੀਗੇ ਹਨਾ, ਉਦੋਂ ਬਹੁਤ ਘੈਂਟ ਬਣਾਉਂਦੇ ਹੁੰਦੇ ਸੀ, ਪਤਾ ਬੜੇ ਵਧੀਆ ਨਕਸ਼ੇ ਤੇ ਤਿਆਰ ਕੀਤੀ ਗਈ। ਆਪਾਂ ਹੋਰ ਥੋੜੇ ਅੰਦਰ ਤਾਂ ਇਹ ਫਿਲਹਾਲ ਇਹ ਬੰਦ ਵਾ ਚਰਚ, ਕਿਉਂਕਿ ਇਹਦਾ ਕੋਈ ਕੇਸ ਚੱਲਦਾ ਪਿਆ, ਮੈਂ ਮੈਨੂੰ ਜਿੱਦਾਂ ਪਤਾ ਲੱਗਾ, ਤੇ ਇਸ ਕਰਕੇ ਇਹਦੀ ਅਜੇ ਕੰਸਟਰਕਸ਼ਨ ਦੀ ਥੋੜੀ ਬਹੁਤੀ ਰਿਪੇਅਰ ਉਹ ਵੀ ਨਹੀਂ ਹੋਈ। ਤੇ ਘੰਟੀ ਹੈ ਉੱਪਰ ਇਹਦੇ ਸਾਰੇ ਟੌਪ ਤੇ ਕ੍ਰੋਸ ਲੱਗੀ ਹੋਈ ਹੈ। ਤੇ ਆ ਆ ਜਿਹੜਾ ਚਰਚ ਦਾ ਗੇਟ ਵਾ, ਇਹਦੇ ਗੇਟ ਦੋ ਤਿੰਨ ਗੇਟ ਵਾ ਤੇ ਪਹਿਲਾ ਗੇਟ ਇਹ ਵੀ ਬੰਦ ਵਾ। ਤੇ ਆਇਓ ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ ਅੰਗਰੇਜ਼ਾਂ ਦੇ ਟਾਈਮ ਤੇ ਬਣੀ ਹੋਈ ਚਰਚ, ਕੰਸਟਰਕਸ਼ਨ ਬਹੁਤ ਵਧੀਆ, ਜਿੱਦਾਂ ਲਾਲ ਕਿਲ੍ਹਾ ਹੋ ਗਿਆ, ਤਾਜ ਮਹਿਲ ਹੋ ਗਿਆ, ਉਹ ਵੀ ਮੈਂ ਤੁਹਾਨੂੰ ਦਿਖਾਇਆ, ਬਹੁਤ ਵਧੀਆ ਕੰਸਟਰਕਸ਼ਨ ਯਾਰ ਕੀਤੀ ਜਾਂਦੀ ਆ। ਉੱਪਰ ਆ ਜਿਹੜਾ ਰੱਸਾ ਲੱਗਾ ਹੈ, ਇਹਨੂੰ ਉੱਪਰ ਜਿਹੜੀ ਘੰਟੀ ਵੱਜਦੀ ਹੁੰਦੀ ਹੈ ਉਸ ਵਾਸਤੇ ਇਹਨੂੰ ਵਰਤਿਆ ਜਾਂਦਾ ਹੁਣ। ਤੇ ਹੁਣ ਤਾਂ ਫਿਲਹਾਲ ਇਹਦੇ ਸਾਰੀ ਕੰਡਮ ਹੋਈ ਪਈ ਤੇ ਇੱਥੇ ਲੱਗਾ ਹੋਇਆ ਤਾਲਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਆਹ ਦੇਖੋ ਅੰਗਰੇਜ਼ਾਂ ਦਾ ਤੁਸੀਂ ਦਿਮਾਗ ਵੇਖੋ ਕਿੰਨਾ ਵੀ। ਆਹ ਦੇਖੋ, ਆਹ ਲੌਕ ਕਿਹੜੇ ਟਾਈਪ ਦਾ ਲੱਗਾ ਹੋਇਆ, ਇਹਨੂੰ ਨੱਪਾਂਗੇ ਤੇ ਫੇਰ ਹੀ ਇਹ ਅੰਦਰੋਂ ਖੁੱਲੇਗਾ। ਤੇ ਆਹ ਤਾਂ ਬਾਅਦ ਵਿੱਚ ਲਗਾਈ ਏ। ਕਿੰਨੀਆਂ ਵਧੀਆ ਕੀਤੀਆਂ, ਕਿੰਨੀਆਂ ਮੋਟੀਆਂ ਮੋਟੀਆਂ ਦੀਵਾਰਾਂ ਕੀਤੀਆਂ ਗਈਆਂ ਜਿਹੜੀਆਂ ਅਜੇ ਤੱਕ ਖੜੀਆਂ, ਜਿੱਦਾਂ ਕਿ ਇਹ ਉੱਨੀ ਸੌ ਛਿਆਹਠ ਦੇ ਵਿੱਚ ਆਪਣਾ ਭਾਰਤ, ਇਹ ਆਪਣਾ ਪੰਜਾਬ ਆਜ਼ਾਦ ਹੋਇਆ ਸੀਗਾ ਤੇ ਉਦੋਂ ਪਹਿਲਾਂ ਦੀ ਬਣੀ ਹੋਈ ਤੇ ਬਹੁਤ ਲੰਮਾ ਟਾਈਮ ਹੋ ਗਿਆ ਇਹਨੂੰ ਚਰਚ ਨੂੰ ਬਣੀ ਹੋਈ। ਤੇ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕੰਸਟਰਕਸ਼ਨ ਵਿਗੜੀ ਪਈ ਹੈ। ਤੇ ਥੋੜਾ ਜਿਹਾ ਆਪਾਂ ਅੱਗੇ ਜਾ ਕੇ ਦੇਖਦੇ।
ਦਰਵਾਜ਼ੇ ਕੋਲ ਆਏ ਆ ਤੇ ਆਹ ਲੱਗਾ ਇਹਦਾ ਮੈਨਿਊ। This church ਵਾਸ, ਆਹ ਕੀ ਲਿਖਿਆ?
Right.
ਹਾਂ, to the glory of God in memory of.
This church was erected to the glory of
ਆ ਦੇਖੋ ਗਾਇਸ, ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਦੇ ਵਿੱਚ ਤਿਆਰ ਕੀਤੀ ਗਈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਨਾ, ਉੱਨੀ ਸੌ ਛਿਆਹਠ ਦੇ ਵਿੱਚ ਆਪਣਾ ਪੰਜਾਬ ਬਣਿਆ, ਉਦੋਂ ਕਿੰਨਾ ਦੇਰ ਪਹਿਲਾਂ ਦੀ ਇਹ ਤਿਆਰ ਹੋਈ ਸੀ ਚਰਚ। ਅਠਾਰਾਂ ਸੌ ਪੰਤਾਲੀ ਦੇ ਵਿੱਚ ਤਿਆਰ ਹੋਈ ਚਰਚ। ਤੇ ਆ ਵੀ ਮੇਨ ਦਰਵਾਜ਼ਾ ਇੱਧਰ ਲੱਗਾ ਆ, ਇਸ ਤਰ੍ਹਾਂ ਉੱਥੇ ਬੋਰਡ ਲੱਗਾ ਆ, ਉਹਦੇ ਉੱਪਰ ਉਹ ਕ੍ਰੋਸ ਲੱਗੀ ਹੋਈ।
ਇਹਦਾ ਵੀ ਲੋਕ ਚੈੱਕ ਕਰਾ, ਇਹਦਾ ਵੀ ਲੋਕ ਵਿਖਾ ਦਿਓ।
ਤੇ ਇਹਦਾ ਇਹਦਾ ਵੀ ਲੌਕ ਉਦਾਂ ਦਾ ਸੇਮ ਹੀ ਬਣਿਆ ਹੋਇਆ, ਜਿਹੜਾ ਇਹਨੂੰ ਨੱਪਣ ਨਾਲ ਇਹ ਅੰਦਰੋਂ ਖੁੱਲਦਾ, ਬਾਹਰੋਂ ਨਹੀਂ। ਇਹਨੂੰ ਕਿਤੋਂ ਲੱਗਦਾ ਵਾ ਵੀ ਬਾਹਰੋਂ ਖੁੱਲਦਾ ਵੇ।
ਜਾਲਾ ਬਹੁਤ ਲੱਗਾ ਹੋਇਆ।
ਹਾਂ, ਜਾਲਾ ਬਹੁਤ ਲੱਗਾ ਹੈ ਕਿਉਂਕਿ ਹਾਂ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਚਰਚ ਦਾ ਕੇਸ ਚੱਲਦਾ ਪਿਆ ਦੋ ਪਾਰਟੀਆਂ ਦਾ ਤੇ ਆਪਸ ਵਿੱਚ, ਇਹ ਤਦ ਕਰਕੇ ਐਦਾਂ ਦੀ ਬਣੀ ਹੋਈ।
ਸਫਾਈ ਨਹੀਂ ਹੈਗੀ ਚਰਚ ਦੀ। ਚਰਚ ਬਹੁਤ ਸੋਹਣਾ ਹੈ।
ਨਹੀਂ ਤਾਂ ਜਿਹੜੀਆਂ ਆਪਣੀਆਂ ਪੁਰਾਣੀਆਂ ਚੀਜ਼ਾਂ ਆਪਾਂ ਸਾਂਭ ਕੇ ਰੱਖਣੇ। ਤੇ ਉੱਪਰ ਦੇਖੋ, ਉਹ ਉੱਪਰ ਕ੍ਰੋਸ ਲੱਗੀ ਹੋਈ ਆ, ਮੇਨ ਕ੍ਰੋਸ ਉੱਪਰ ਇਹਦੇ ਲੱਗੀ ਹੋਈ। ਤੇ ਆਪਾਂ ਅੰਦਰ ਨਹੀਂ ਜਾਣ ਦਿੰਦੇ ਅੰਦਰ, ਕਿਉਂਕਿ ਦੋਵੇਂ ਦਰਵਾਜ਼ੇ ਬੰਦ ਨੇ। ਇਹਦੇ ਦੂਸਰੇ ਪਾਸੇ ਆ ਗਏ ਆਪਾਂ, ਕਿਉਂਕਿ ਇਹ ਦੋ ਤਿੰਨਾਂ ਸਾਈਡਾਂ ਤੋਂ ਬਣੀ ਚਰਚ। ਇਦਾਂ ਲੱਗਦਾ ਵੀ ਜਿਹੜੀ ਸਾਈਡ ਆਪਾਂ ਜਾਂਦੇ ਪਏ, ਉਧਰੋਂ ਇਦਾਂ ਹੀ ਲੱਗਦਾ ਵੀ ਇਹ ਫਰੰਟ ਵਾਲੀ ਸਾਈਡ। ਤੇ ਆਹ ਦੇਖੋ, ਆਹ ਜਾਲੀ ਟੁੱਟੀ ਹੋਈ ਤੇ ਇੱਧਰ ਦੀ ਸੇਮ ਦੇਖਦਾ ਪਿਆ। ਆਹ ਦੇਖੋ, ਮੈਂ ਅੰਦਰ ਜਾਣਾ, ਫੜੀ ਯਾਰ ਮੈਂ ਅੰਦਰ। ਇਹ ਕਬੂਤਰਾਂ ਦੀਆਂ ਵਿੱਠਾਂ ਕਿੰਨੀਆਂ ਲੱਗੀਆਂ ਹੋਈਆਂ ਹਨਾ। ਤੇ ਆਹ ਦੇਖੋ ਪੱਖਾ, ਜਿਹਦੀ ਮੈਂ ਤੁਹਾਨੂੰ ਗੱਲ ਕਰਦਾ ਸੀਗਾ। ਆਹ ਦੇਖੋ, ਅੰਗਰੇਜ਼ਾਂ ਦੇ ਟਾਈਮ ਦਾ ਪੱਖਾ ਵਾ। ਤੇ ਉੱਪਰ ਕੰਸਟਰਕਸ਼ਨ ਦੇਖੋ, ਉੱਪਰ ਚਾਦਰ ਲੱਗੀ ਟੀਨ ਦੀ, ਹਾਲੇ ਵੀ ਉਦਾਂ ਦੀ। ਤੇ ਆ ਬੀਮ ਦੇਖੋ ਕਿੰਨੇ ਵਧੀਆ ਪਾਏ, ਤੇ ਆਹ ਟਿਊਬਾਂ ਲੱਗੀਆਂ ਹੋਈਆਂ ਹਨਾ। ਆਹ ਪੱਖਾ, ਆਹ ਬੈਂਚ ਦੇਖੋ ਕਿੰਨੇ ਕਿੰਨੇ ਮੋਟੇ ਆ। ਤੇ ਆਹ ਦੇਖੋ, ਪ੍ਰਭੂ ਯਿਸੂ ਮਸੀਹ ਦੇ ਦਾ ਸਟੈਚੂ ਲੱਗਾ ਹੋਇਆ। ਤੇ ਆਹ ਕੁਝ ਮੈਨੂ ਰੱਖਣ ਵਾਸਤੇ ਇੱਥੇ ਵਰਤਿਆ ਜਾਂਦਾ ਹੋਣਾ। ਤੇ ਆਹ ਰੱਖੀ ਜੀ ਫਰਾਂਸਿਸ ਵਿੱਚ। ਆਹ ਦੇਖੋ ਗਾਇਸ, ਜਿੱਦਾਂ ਕਿ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕਾਉਂਦੇ, ਉਦਾਂ ਹੀ ਆਪਣੇ ਇੱਥੇ ਕ੍ਰਿਸਚਨਾਂ ਦਾ ਵੀ ਇਹ ਉਦਾਂ ਹੀ ਆਪਣੇ ਕ੍ਰਿਸਚਨ ਧਰਮ ਦੇ ਵਿੱਚ ਵੀ ਅੰਮ੍ਰਿਤ ਛਕਾਇਆ ਜਾਂਦਾ, ਜਿਹੜਾ ਜਲ ਹੁੰਦਾ ਪਵਿੱਤਰ ਜਲ। ਤੇ ਤੁਸੀਂ ਦੇਖੋ ਚਰਚ ਕਿੰਨੀ ਖੁੱਲੀ ਬਣੀ ਹੋਈ ਹੈ ਹਨਾ। ਆਹ ਦੇਖੋ ਬੈਂਚ ਕਿੰਨੇ ਕਿੰਨੇ ਮੋਟੇ, ਵੱਡੇ ਵੱਡੇ, ਕਿੰਨੇ ਕਿੰਨੇ ਮੋਟੇ ਤਿਆਰ ਕੀਤੇ ਗਏ। ਇਹ ਲੱਕੜ ਦੇ ਬਣੇ ਹੋਏ ਆ। ਇਹ ਮੇਰੇ ਖਿਆਲ 'ਚ ਇਹ ਜਿਹੜੀ ਲੱਕੜ ਲੱਗੀ ਹੋਣੀ ਹੈ, ਇਹ ਚੰਦਨ ਦੀ ਲੱਕੜ ਸ਼ਾਇਦ ਯੂਜ਼ ਕੀਤੀ ਹੋਵੇ ਇਹਦੇ 'ਚ, ਜਿਹੜੀ ਹਾਲੇ ਵੀ ਇਹਨੂੰ ਘੁਣ ਨਹੀਂ ਲੱਗਾ। ਦੇਖੋ ਕਿੰਨੀ ਵਧੀਆ ਇਹ, ਹਾਲੇ ਤੱਕ ਇਹਨੂੰ ਘੁਣ ਨਹੀਂ ਲੱਗਾ ਹੋਇਆ। ਆ ਚਰਚ ਦਾ ਫਰੰਟ ਸਾਈਡ ਵਾ।
ਸਾਈਡ ਹੈ ਪ੍ਰਭ।
ਤੇ ਆ ਦੇਖੋ ਤੁਸੀਂ ਲਾਈਟਿੰਗ ਕਿੰਨੀ ਵਧੀਆ ਕੀਤੀ ਗਈ, ਝੂਮਰ ਟਾਈਪ ਲੱਗੇ ਹੋਏ ਪੁਰਾਣੇ ਟਾਈਮ ਦੇ ਹਨਾ।
ਬਣਾ ਲਈਆਂ ਮੈਂ ਬਲੌਗ।
ਤੇ ਪੱਖੇ ਦੇਖੋ ਕਿੰਨੇ ਪੱਖੇ ਵੀ ਲੱਗੇ ਹੋਏ। ਤੇ ਇੱਥੇ ਜਿਹੜੀ ਪਵਿੱਤਰ ਬਾਈਬਲ ਰੱਖਣ ਵਾਸਤੇ। ਤੇ ਆਹ ਦੇਖੋ ਗਾਇਸ, ਆਹ ਮੇਨ ਸਟੇਜ ਵਾ। ਆ ਵੇਖੋ, ਇੱਥੇ ਵੀ ਲਿਖਿਆ ਹੋਇਆ
To the glory of God.
to the glory of God. ਆਹ ਵੇਖੋ ਤੁਸੀਂ, ਹੈਂ,
ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਸੋਲਾਂ ਤੱਕ। ਆਵੇ ਤੇ ਲਾਸਟ ਤਾਂ ਦਿਖਾਇਆ ਹੀ ਨਹੀਂਗਾ। ਸੰਨ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਸੋਲਾਂ ਤੱਕ।
ਆ ਇੱਥੇ ਉੱਨੀ ਸੌ ਚੌਦਾਂ ਲਿਖਿਆ, ਬਾਹਰ ਕਿੰਨਾ ਸੀਗਾ? ਅਠਾਰਾਂ ਸੌ ਪੰਤਾਲੀ ਛਿਆਲੀ।
ਬਾਹਰ ਸੀਗਾ ਅਠਾਰਾਂ ਸੌ ਪੰਤਾਲੀ ਨੂੰ।
ਇੱਥੇ ਪਤਾ ਨਹੀਂ ਕਿਉਂ ਉੱਨੀ ਸੌ ਚੌਦਾਂ ਲਿਖਿਆ। ਚਲੋ, ਤੇ ਆਹ ਦੇਖੋ ਪਿਆਨੋ, ਆਹ ਦੇਖੋ ਕਿੰਨੀ ਵਧੀਆ ਚੀਜ਼ ਹਨਾ, ਪੁਰਾਣੇ ਜ਼ਮਾਨਿਆਂ ਦੀ ਬਣੀ ਹੋਈ ਇੱਥੇ ਰੱਖੀ ਗਈ, ਜਿਹੜੀ ਕਿ ਜਿਸ ਟਾਈਮ ਅੰਗਰੇਜ਼, ਜ਼ਿਆਦਾਤਰ ਤਾਂ ਐਦਾਂ ਦੇ ਪਿਆਨੋ ਆਪਾਂ ਫਿਲਮਾਂ ਦੇ ਵਿੱਚ ਹੀ ਦੇਖੇ ਜਾਂ ਫਿਰ ਕੋਈ ਵੀ ਫਿਲਮਾਂ ਹੋਵੇ ਹਨਾ, ਉਹਦੇ ਵਿੱਚ ਹੀ ਜ਼ਿਆਦਾ ਦੇ ਪਿਆਨੋ ਇੰਨਾ ਪਏ ਹੁੰਦੇ ਨੇ। ਤੇ ਹੁਣ ਆਪਾਂ ਰੀਅਲ 'ਚ ਦੇਖ ਰਹੇ ਪਿਆਨੋ ਐਦਾਂ ਦਾ ਹੁੰਦਾ ਜੀ। ਆਹ ਦੇਖੋ ਇਹਦੇ ਆ ਸਾਜ਼ ਸੁਰ ਨੇ।
ਨਾਲ ਸਾਰੇ
ਆਹ ਦੇ ਆ ਬੈਕ ਸਾਈਡ ਵੇਖੋ, ਆ ਲੱਗਾ ਹੋਇਆ ਇਹਦਾ ਕਲੱਚ, ਜਿੱਦਾਂ ਆਪਣੀ ਕਾਰ ਦਾ, ਗੱਡੀ ਦਾ ਕਲੱਚ ਹੁੰਦਾ, ਉਦਾਂ ਇਹ ਕਲੱਚ ਨਾਲ ਇਹਦੇ 'ਚ ਹਵਾ ਭਰੀ ਦਿੰਦੀ ਤੇ ਫੇਰ ਉਹ ਜਿਹੜੇ ਪਿਆਨੋ ਉਹ ਆਪਣੀ ਆਵਾਜ਼ ਕੱਢਦਾ ਹੋਣਾ।
ਤੇ ਆਵੇ ਅੱਜ ਵੇਖੋ, ਪੈਰ ਨਾਲ ਵੀ ਵੱਜਦਾ ਸੀ।
ਹਾਂ, ਆਹ ਦੇਖੋ ਪੈਰ ਨਾਲ ਜਿੱਦਾਂ ਬ੍ਰੇਕ ਪੈਡਲ ਲੱਗੇ ਹੋਏ ਹਨਾ, ਉਦਾਂ ਹੀ। ਕੀ ਲਿਖਿਆ ਹੋਇਆ ਆਹ ਦੇਖੋ ਤੁਸੀਂ ਗਾਇਸ, ਆ ਜਿਹੜੀ ਉਸ ਟਾਈਮ ਤੇ ਨਾ ਜਿੰਨੀਆਂ ਮਸ਼ੀਨਾਂ, ਜਿੰਨੇ ਇੰਸਟਰੂਮੈਂਟ ਦੇ ਹਿਸਾਬ ਤੇ ਨਾ ਇਹ ਕਢਾਈ ਕੀਤੀ ਹੋਈ ਹੈ ਇੱਕ ਤੇ ਕਢਾਈ ਦੇ ਨਾਲ ਲਿਖਿਆ ਗਿਆ ਹਨਾ, ਇੰਗਲਿਸ਼ ਦੇ ਵਿੱਚ ਜੋ ਵੀ ਲਿਖਿਆ ਗਿਆ। ਤੇ ਆਹ ਕੀ ਵਾ ਇਹ ਵੈਸੇ ਇਹ ਕਾਹਦੇ ਲਈ ਹੋਣਾ? ਚਲੋ ਆਪਾਂ ਨੂੰ ਤਾਂ ਪਤਾ ਨਹੀਂ ਵੀ ਕਾਹਦੇ ਲਈ ਹੋਣਾ ਵਾ। ਹਾਂਜੀ ਗਾਇਸ, ਆ ਚੇਅਰ ਦੇਖੋ ਤੁਸੀਂ, ਅੰਗਰੇਜ਼ਾਂ ਦੇ ਟਾਈਮ ਦੀ ਚੇਅਰ ਵਾ ਤੇ ਸਪੈਸ਼ਲ ਉੱਪਰ ਆ ਕ੍ਰੋਸ ਦਾ ਟੈਗ ਵੀ ਲਗਾਇਆ ਹੋਇਆ ਇਹਨਾਂ। ਹਾਂਜੀ ਗਾਇਸ, ਆਹ ਦੇਖੋ ਪੱਖਾ, ਇਹ ਮੈਂ ਚੱਕ ਕੇ ਦੇਖਾਂ ਭਾਰਾ ਕਿੰਨਾ ਉਹ।
ਜਦ ਤੁਸੀਂ ਦੇਖ ਸਕਦੇ ਹੋ, ਇਹ ਪੱਖਾ ਬਹੁਤ ਜ਼ਿਆਦਾ ਭਾਰਾ।
ਘੱਟ ਤੋਂ ਘੱਟ ਗਾਇਸ ਇਹ ਜਿਹੜਾ ਪੱਖਾ ਨਾ ਵੀਹ ਕਿਲੋ ਦਾ ਤਾਂ ਹੋਣਾ ਵਾ। ਤੇ ਤੁਸੀਂ ਦੇਖ ਇਹ ਲੋਹਾ ਕਿੰਨਾ ਹੈਵੀ ਲਗਾਇਆ ਜਾਂਦਾ ਸੀ। ਤੇ ਇਹਦੇ ਇਸ ਟਾਈਮ ਤੇ ਜੇ ਆਪਾਂ ਗੱਲ ਕਰੀਏ ਤੇ ਇਹਨੇ ਤਾਂ ਪੰਜ ਪੱਖੇ ਨਿਕਲ ਆਉਣੇ ਇਹਦੇ ਵਿੱਚੋਂ ਹੀ, ਜਿੰਨਾ ਇਹ ਭਾਰਾ ਤੇ ਮੋਟਰ। ਹਾਂਜੀ ਗਾਇਸ, ਜਿਹੜਾ ਇਹ ਚਰਚ ਦਾ ਜਿਹੜਾ ਨਕਸ਼ਾ ਨਾ ਉਹ ਇਸ ਕ੍ਰੋਸ ਦੇ ਤੌਰ ਤੇ ਹੀ ਬਣਾਇਆ ਗਿਆ ਆ। ਮੈਂ ਤੁਹਾਨੂੰ ਦੱਸਣਾ ਵੀ ਦੇਖੋ ਅੱਜ ਜਿੱਦਾਂ ਮੇਰੇ ਹੱਥ 'ਚ ਕ੍ਰੋਸ ਨਾ ਹਨਾ, ਹੁਣ ਮੈਂ ਸਿੱਧਾ ਤੁਰਿਆ ਜਾਂਦਾ ਵਾ। ਤੇ ਆਹ ਦੇਖੋ ਹੁਣ ਦੇਖਿਆ ਜੇ, ਤੇ ਇੱਧਰ ਦੇਖੋ ਹੁਣ ਇੱਥੇ ਮੈਂ ਰੁਕ ਗਿਆ। ਇਹ ਦੇਖੋ ਕ੍ਰੋਸ ਦਾ ਜਿਹੜਾ ਦੇਖੋ ਇਹ ਜਿਹੜਾ ਇੱਕ ਪਾਸੇ ਡੰਡਾ ਉਹ ਇੱਧਰ ਨੂੰ ਜਾਂਦਾ ਪਿਆ ਤੇ ਜਿਹੜਾ ਕ੍ਰੋਸ ਦਾ ਦੂਸਰਾ ਪਾਸੇ ਵਾਲਾ ਡੰਡਾ ਉਹ ਇੱਧਰ ਨੂੰ ਜਾਂਦਾ ਪਿਆ, ਤੇ ਜਿਹੜਾ ਥੋੜਾ ਜਿਹਾ ਕ੍ਰੋਸ ਦੇ ਉੱਪਰ ਰਹਿ ਗਿਆ ਤੇ ਉਹ ਆ ਗਿਆ ਇੱਧਰ ਅੱਗੇ ਨੂੰ ਆ ਗਿਆ ਵਾ। ਆਹ ਦੇਖੋ ਇੱਥੋਂ ਤੇ ਆਹ ਕ੍ਰੋਸ ਦੇ ਹਨਾ, ਮੰਨ ਕੇ ਚੱਲ ਵੀ ਆਹ ਕ੍ਰੋਸ ਸੇਮ ਇਦਾਂ ਹੀ ਇਹ ਜਿਹੜੀ ਚਰਚ ਦੀ ਬਿਲਡਿੰਗ ਤਿਆਰ ਕੀਤੀ ਗਈ। ਹਾਂਜੀ ਗਾਇਸ, ਹੁਣ ਆਪਾਂ ਚਰਚ ਦੇ ਬਾਹਰਲੇ ਪਾਸੇ ਆ ਗਏ। ਤੇ ਗਾਇਸ ਆਪਾਂ ਤੁਹਾਨੂੰ ਪੂਰੀ ਚਰਚ ਘੁਮਾ ਦਿੱਤੀ, ਜਿਹੜੇ ਪੁਰਾਣੇ ਪੁਰਾਣੇ ਵੇਲਿਆਂ ਦੇ ਹਨਾ, ਜਿਹੜੇ ਅੰਗਰੇਜ਼ਾਂ ਦੇ ਟਾਈਪ ਦੇ ਬਣੇ ਜੋ ਵੀ ਹੈ ਨਾ, ਉਹ ਆਪਾਂ ਤੁਹਾਨੂੰ ਵਿਖਾ ਦਿੱਤਾ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਦਾਂ ਹੀ ਆਪਾਂ ਤੁਹਾਨੂੰ ਕੁਝ ਇਤਿਹਾਸ ਦੇ ਬਾਰੇ ਦੱਸਦੇ ਰਵਾਂਗੇ।